ਅੱਜ ਦੋਰਾਹਾ ਵਿਖੇ ਸ਼੍ਰੀ ਸ਼ਿਵ ਦਿਆਲਾ ਮੰਦਰ ਕਮੇਟੀ ਵੱਲੋਂ ਲਾਈਫ ਕੇਅਰ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ life care foundation charitable laboratory ਦਾ ਸ਼ੁਭਾਰੰਭ ਕੀਤਾ ਗਿਆ। ਇਸ ਮੌਕੇ ਮੁੱਖ ਰੂਪ ਦੇ ਵਿੱਚ ਸ਼ਹਿਰ ਦੀਆਂ ਧਾਰਮਿਕ, ਰਾਜਨੀਤਿਕ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਮੁਖੀ ਅਤੇ ਸ਼ਹਿਰ ਨਿਵਾਸੀ ਪਹੁੰਚੇ। ਸ਼ਿਵ ਮੰਦਰ 'ਚ ਵੱਖਰਾ ਉਪਰਾਲਾ ਕੀਤਾ ਗਿਆ ਜੀ, ਕੀ ਕਹਿਣਾ ਚਾਹੋਗੇ?
ਮੰਦਰ ਇੱਕ ਦੇਖ ਕੇ ਅੱਜ ਮੈਨੂੰ ਮਨ ਨੂੰ ਇੰਨੀ ਖੁਸ਼ੀ ਹੋਈ, ਮੈਂ ਕਹਿੰਦਾ ਪੰਜਾਬ ਦੇ ਸਾਰੇ ਮੰਦਰਾਂ 'ਚ ਜੇ ਲੈਬਾਂ ਅਜਿਹੀਆਂ ਖੁੱਲਣ ਤਾਂ ਪੰਜਾਬ ਦਾ ਗਰੀਬ ਹੈ ਜਿਹੜਾ, ਉਹਨੂੰ ਹਜ਼ਾਰ ਰੁਪਏ ਵਾਲਾ ਟੈਸਟ ਦਸ ਰੁਪਏ 'ਚ ਜਾਂ ਸੌ ਰੁਪਏ 'ਚ ਮਿਲੂਗਾ। ਜਿਹੜੀ ਟੈਸਟਾਂ ਦੀ ਲੁੱਟ ਹੈ, ਜਿਹੜਾ ਡਾਕਟਰਾਂ ਦੇ ਜੇਬ 'ਚ ਜਾਂਦਾ ਕਮਿਸ਼ਨ ਹੈ, ਉਹ ਬੰਦ ਹੋ ਸਕਦਾ ਹੈ। ਮੈਂ ਅਪੀਲ ਕਰਨੀ ਚਾਹਾਂਗਾ ਪੰਜਾਬ ਦੀਆਂ ਮੰਦਰ ਕਮੇਟੀਆਂ ਨੂੰ, ਤੁਸੀਂ ਇਹ ਜਿਹੜੀ ਲੈਬ ਹੈ ਸਾਡੀ ਲਾਈਫ ਕੇਅਰ ਫਾਊਂਡੇਸ਼ਨ, ਇਹ ਨੋ ਲਾਸ ਤੇ ਹੈ। ਮੈਂ ਕੋਈ ਇਹਦਾ ਬ੍ਰਾਂਡ ਐਂਬੈਸਡਰ ਨਹੀਂ, ਪਰ ਮੈਂ ਜਦ ਦੇਖਿਆ ਵੀ ਇੱਕ ਬੰਦਾ ਚੰਗਾ ਕੰਮ ਕਰ ਰਿਹਾ ਹੈ, ਮੰਦਰਾਂ 'ਚ ਗੁਰਦੁਆਰਿਆਂ 'ਚ ਲੈਬਾਂ ਖੋਲ ਰਿਹਾ ਹੈ, ਤਾਂ ਬਈ ਉਹਦਾ ਸਾਥ ਕਿਉਂ ਨਾ ਦਿੱਤਾ ਜਾਵੇ। ਮੈਂ ਖੁਦ ਸਾਢੇ ਚਾਰ ਸੌ ਦਾ ਸੀਬੀਸੀ ਕਰਾਉਂਦਾ ਸੀ, ਸਾਰਾ ਅੱਸੀ ਰੁਪਏ ਲੈਂਦੇ ਨੇ। ਮੇਰੇ ਸੈਂਕੜੇ ਪੇਸ਼ੈਂਟਾਂ ਦੇ ਕੈਂਸਰ ਅਠਤਾਲੀ ਟੈਸਟ ਫ੍ਰੀ ਹੁੰਦੇ ਨੇ। ਮੇਰੇ ਉਹਨਾਂ ਪੇਸ਼ੈਂਟਾਂ ਦੇ ਇਹਨਾਂ ਦੀਆਂ ਲੈਬਾਂ 'ਚ ਗੁਰਦੇ ਦੇ ਟੈਸਟ ਫ੍ਰੀ ਹੁੰਦੇ ਨੇ, ਜਿਹੜੇ ਇਕੱਤੀ ਟੈਸਟ ਬਾਹਰ ਬਾਰਾਂ ਹਜ਼ਾਰ ਦੇ ਹੁੰਦੇ ਨੇ। ਜਿਹਦਾ ਡਾਇਲਸਿਸ ਹੋਣ ਲੱਗ ਗਿਆ ਬੰਦੇ ਦਾ, ਜਿਹਨੂੰ ਕੈਂਸਰ ਹੋ ਗਿਆ, ਉਹ ਯਾਰ ਉਹਨੂੰ ਲੁੱਟੀ ਜਾਂਦੇ ਹੋ ਤੁਸੀਂ। ਪੰਜਾਬ ਦੇ ਵਿੱਚ ਦਸ ਦਸ ਹਜ਼ਾਰ ਦੇ ਟੈਸਟ ਇਹ ਹਜ਼ਾਰ ਰੁਪਏ 'ਚ ਕਰਦੇ ਨੇ, ਨੋ ਪ੍ਰੋਫਿਟ ਨੋ ਲਾਸ ਦੇ ਵਿੱਚ। ਕਹਿੰਦੇ ਜੇ ਸਾਨੂੰ ਦੋ ਲੱਖ ਬਚ ਵੀ ਗਿਆ, ਉਹ ਜਿਹੜਾ ਤਨਖਾਹਾਂ ਦੇ ਵਿੱਚ ਨਹੀਂ ਲਾਉਂਦੇ, ਉਹ ਅਸੀਂ ਲਾਉਂਦੇ ਆ ਜਦੋਂ ਕੈਂਸਰ ਪੇਸ਼ੈਂਟ ਆਉਂਦਾ, ਕਿਡਨੀ ਪੇਸ਼ੈਂਟ ਆਉਂਦਾ, ਵੀ ਉਹਦੇ ਟੈਸਟ ਹੋ ਜਾਣ। Thank you ਜੀ। ਦੋਰਾਹਾ ਵਾਸੀਆਂ ਨੂੰ ਮੈਂ ਮੁਬਾਰਕਾਂ ਦਿੰਦਾ, ਇਹ ਲੈਬ ਤੋਂ ਫਾਇਦਾ ਉਠਾਉਣ ਗਰੀਬ ਲੋਕ।
ਪ੍ਰਧਾਨ ਜੀ, ਮੰਦਰ ਕਮੇਟੀ ਵੱਲੋਂ ਨਿਵੇਕਲੀ ਪਹਿਲ ਕੀਤੀ ਗਈ ਹੈ, ਕਿੱਦਾਂ ਦੇਖਦੇ ਹੋ ਇਸ ਨਜ਼ਰ?
ਦੇਖੋ, ਪਹਿਲਾਂ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਉਹ ਸਾਡੇ ਸਮਾਜ ਦੇ ਵਿੱਚ ਹੋਣੇ ਚਾਹੀਦੇ ਨੇ। ਅੱਜ ਮੈਂ ਦੇਖ ਰਿਹਾ ਸਾਡੇ ਸਤੀਸ਼ ਜੀ ਜੋ ਕਿ ਐਨ ਜੀ ਓ ਚਲਾ ਰਹੇ ਨੇ, ਇਹ ਦੱਸ ਰਹੇ ਨੇ ਕਿ ਹੋਰ ਵੀ ਬਹੁਤ ਸਾਰੀਆਂ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਜਿਹੜੇ ਇਹ ਚੈਰੀਟੇਬਲ ਲੈਬੋਰਟਰੀ ਹੈ ਉਹ ਖੋਲ੍ਹੀਆਂ ਨੇ, ਕਿਉਂਕਿ ਇਸ ਦੇ ਵਿੱਚ ਜਿਹੜੀ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲਦੀ ਹੈ। ਅੱਜ ਸਾਡੇ ਸ਼ਹਿਰ ਦੋਰਾਹਾ ਦੇ ਵਿੱਚ ਵੀ ਸ਼ਿਵ ਦਿਆਲਾ ਮੰਦਰ ਕਮੇਟੀ ਦੇ ਸਹਿਯੋਗ ਨਾਲ ਉਹਨਾਂ ਨੇ ਮੰਦਰ ਦੇ ਵਿੱਚ ਆਪਣੀ ਜਗ੍ਹਾ ਇਹਨਾਂ ਨੂੰ ਇਹ ਜਿਹੜੀ ਚੈਰੀਟੇਬਲ ਲੈਬੋਰਟਰੀ ਆ ਇਹਦੇ ਲਈ ਦਿੱਤੀ ਹੈ ਤੇ ਅੱਜ ਉਹਦੀ ਸ਼ੁਰੂਆਤ ਕੀਤੀ ਗਈ ਹੈ। ਤੇ ਜਿਸ ਤਰ੍ਹਾਂ ਦੱਸਿਆ ਗਿਆ ਕਿ ਜਿਹੜੇ ਇਸ ਦੇ ਰੇਟ ਨੇ ਟੈਸਟਾਂ ਦੇ ਉਹ ਬੜੇ ਘੱਟ ਨੇ, ਨੋ ਪ੍ਰੋਫਿਟ ਨੋ ਲਾਸ ਤੇ ਕੀਤੇ ਜਾਂਦੇ ਨੇ।
ਬਹੁਤ ਹੀ ਜਿਹੜੀ ਰਾਹਤ ਆ ਸਾਡੇ ਇਲਾਕੇ ਨੂੰ, ਸਾਡੇ ਸ਼ਹਿਰ ਨੂੰ ਇਸ ਦੇ ਨਾਲ ਮਿਲਣੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਸਾਡੇ ਜਿਹੜੇ ਸਮਾਜ ਸੇਵੀ ਨੇ, ਉਹਨਾਂ ਨੂੰ ਕਰਨੇ ਚਾਹੀਦੇ ਨੇ। ਜਿੱਥੇ ਮੈਂ ਅੱਜ ਦੇ ਇਸ ਸ਼ੁਭ ਅਵਸਰ ਤੇ ਸਤੀਸ਼ ਜੀ ਨੂੰ ਔਰ ਇੱਥੋਂ ਦੀ ਸਾਡੀ ਸ਼ਿਵ ਦਿਆਲਾ ਮੰਦਿਰ ਕਮੇਟੀ ਤੇ ਹੋਰ ਉਚੇਚੇ ਜਿਹੜੇ ਪਤਵੰਤੇ ਸੱਜਣ ਇਸ ਤਰ੍ਹਾਂ ਦੇ ਉੱਦਮ ਕਰਦੇ ਨੇ, ਉਹਨਾਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨਵਾਦ।
ਰਕੇਸ਼ ਜੀ, ਸ਼ਿਵ ਦਿਆਲਾ ਮੰਦਰ ਕਮੇਟੀ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ, ਨਵੀਂ ਸੇਧ ਦਿੱਤੀ ਗਈ ਹੈ ਮੰਦਰ ਕਮੇਟੀ ਵੱਲੋਂ, ਕੀ ਕਹਿਣਾ ਚਾਹੋਗੇ ਤੇ ਬਾਕੀ ਮੰਦਰ ਕਮੇਟੀਆਂ ਨੂੰ ਕੀ ਸੁਨੇਹਾ ਦਵੋਗੇ?
ਪਹਿਲਾਂ ਤਾਂ ਸਾਰੇ ਜਿੰਨੇ ਵੀ ਸ਼ਹਿਰ ਨਿਵਾਸੀ ਨੇ, ਇਲਾਕਾ ਨਿਵਾਸੀ ਨੇ, ਸਾਰਿਆਂ ਨੂੰ ਪਹਿਲਾਂ ਜੈ ਸ਼੍ਰੀ ਸ਼ਾਮ, ਹਰ ਹਰ ਮਹਾਦੇਵ।
ਜੈ ਸ਼੍ਰੀ
ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਉਪਰਾਲਾ ਜਿਹੜਾ ਚੱਲ ਰਿਹਾ ਸੀਗਾ, ਜਿੱਥੇ ਸ਼੍ਰੀ ਸ਼ਿਵ ਦਿਆਲਾ ਮੰਦਿਰ ਦੇ ਵਿੱਚ ਬਾਬਾ ਖਾਟੂ ਸ਼ਾਮ ਜੀ ਦਾ ਮੰਦਿਰ ਦਾ ਨਿਰਮਾਣ ਚੱਲ ਰਿਹਾ, ਉਹਦੇ ਨਾਲ ਦੇ ਨਾਲ ਸਾਡੇ ਸਾਰੇ ਮੰਦਿਰ ਕਮੇਟੀ ਦੇ ਦਿਲ ਦੇ ਵਿੱਚ ਸੀ ਵੀ ਆਪਾਂ ਨੇ ਮੰਦਿਰ ਦੇ ਵਿੱਚ ਇੱਕ ਜਿਹੜਾ ਵੱਖਰਾ ਇੱਦਾਂ ਦਾ ਕੰਮ ਕਰਨਾ ਸਮਾਜ ਸੇਵਾ ਵਾਲਾ, ਜਿਹੜਾ ਕਿ ਲੋਕਾਂ ਨੂੰ, ਗਰੀਬ ਲੋਕਾਂ ਨੂੰ ਖਾਸ ਕਰਕੇ ਸਹੂਲਤ ਮਿਲੇ। ਤੋ ਜਿਹੜੀ ਹੈ care life care foundation Derabassi ਤੋਂ, ਉਹਨਾਂ ਦੇ ਜਿਹੜੇ ਮਤਲਬ ਕਿ ਸਾਰੇ ਪੰਜਾਬ ਦੇ ਵਿੱਚ ਲੈਬਾਂ ਖੋਲ੍ਹੀਆਂ ਹੋਈਆਂ ਨੇ, ਉਹਨਾਂ ਨੇ ਸਾਡੇ ਨਾਲ ਸੰਪਰਕ ਕਰਿਆ ਤੇ ਫਿਰ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ। ਇੱਥੇ ਇੱਕ ਬਿਲਡਿੰਗ ਬਣਾਈ ਹੈ, ਤੁਸੀਂ ਸ਼ਾਇਦ ਇਹ ਵੀਡੀਓ ਦੇ ਵਿੱਚ ਦਿਖਾ ਦਿਓ ਬਿਲਡਿੰਗ। ਉਹ ਉਹ ਜਿਹੜੀ ਅੱਜ ਉਹਦਾ ਓਪਨਿੰਗ ਸੀਗੀ, ਉਹ ਕੀਤੀ ਹੈ। ਉਹਦੇ ਲਈ ਇੱਥੇ ਸਪੈਸ਼ਲ ਇੱਕ ਜਿਹੜੇ ਐਨ ਜੀ ਓ ਦੇ ਸਤੀਸ਼ ਜੀ ਨੇ, ਜਿਨ੍ਹਾਂ ਦਾ ਪੀ ਜੀ ਆਈ ਦੇ ਵਿੱਚ ਮਤਲਬ ਕਾਫੀ ਜ਼ਿਆਦਾ ਉਹਨਾਂ ਦਾ ਰਸੂਖ ਹੈ, ਉਹਨਾਂ ਨੇ ਲਗਭਗ ਵੀਹ ਬਾਈ ਹਜ਼ਾਰ ਲੋਕਾਂ ਦੇ ਜਿਹੜੇ ਸਿਰ ਦੇ ਆਪਰੇਸ਼ਨ ਜਾਂ ਜਿਹੜਾ ਸਿਰ ਦੇ ਵਿੱਚ ਕੈਂਸਰ ਵਗੈਰਾ ਜੋ ਵੀ ਹੈ, ਉੱਦਾਂ ਦੇ ਉਹਨਾਂ ਨੇ ਬਹੁਤ ਬਾਈ ਹਜ਼ਾਰ ਜਿਹੜੇ ਆਪਰੇਸ਼ਨ ਕਰਵਾਏ ਨੇ। ਉਹਨਾਂ ਨੇ ਨਾਲ ਵਿਸ਼ਵਾਸ ਦਿਵਾਇਆ ਤੇ ਨਾਲ ਦੇ ਨਾਲ ਇੱਥੇ ਜਿਹੜੀ ਹੈ ਲੈਬ ਖੁੱਲ੍ਹੀ ਹੈ ਲਾਈਫ ਕੇਅਰ ਫਾਊਂਡੇਸ਼ਨ, ਇਹਦੇ ਵਿੱਚ ਬਹੁਤ ਹੀ ਘੱਟ ਵਾਜਬ ਰੇਟਾਂ ਦੇ ਉੱਤੇ ਜਿਹੜੇ ਟੈਸਟ ਨੇ ਜਿਹੜੇ ਉਹ ਕੀਤੇ ਜਾਂਦੇ ਆ, ਜਿਹੜੇ ਕਿ ਬਾਜ਼ਾਰ ਦੇ ਵਿੱਚ ਲਗਭਗ ਪਝੱਤਰ ਤੋਂ ਅੱਸੀ ਪਰਸੈਂਟ ਜਿਹੜੀ ਹੈ ਉਹਦੇ ਉੱਤੇ ਡਿਸਕਾਊਂਟ ਹੈ। ਉਹ ਇੱਥੇ ਮੰਦਿਰ ਦੇ ਵਿੱਚ ਇੱਥੇ ਜਿਹੜੀ ਲੈਬੋਰਟਰੀ ਆ, ਉਹਦੇ ਵਿੱਚ ਇੰਨੇ ਆਪਾਂ ਨੂੰ ਘੱਟ ਰੇਟਾਂ ਤੇ ਇਹ ਟੈਸਟ ਹੋਣਗੇ। ਤੇ ਇਹਦੇ ਲਈ ਜਿੱਥੇ ਦੋਰਾਹਾ ਛੱਡ ਕੇ ਦੋਰਾਹੇ ਦੇ ਆਲੇ ਦੁਆਲੇ ਦੇ ਸਾਰਾ ਇਲਾਕਾ ਜਿਹੜਾ ਖਾਸ ਕਰਕੇ ਗਰੀਬ ਜਨਤਾ ਜਿਹੜੀ ਆ, ਉਹਦਾ ਫਾਇਦਾ ਲੈ ਸਕਦੀ ਆ। ਸਾਡੇ ਨਾਲ ਲੱਗਦੀ ਆ ਇੱਥੇ ਅੜੈਚਾ ਕਲੋਨੀ ਆ, ਪਿੰਡ ਅੜੈਚਾ ਜਾਂ ਸ਼ਹਿਰ ਦੇ ਵਿੱਚ ਬਹੁਤ ਜਿਹੜੀ ਜਿਹੜੇ ਲੋਕ ਇੰਨਾ ਪੈਸਾ ਨਹੀਂ ਖਰਚ ਸਕਦੇ, ਉਹ ਆ ਕੇ ਇੱਥੇ ਇਸ ਚੀਜ਼ ਦਾ ਲਾਭ ਉਠਾ ਸਕਦੇ ਆ ਸਾਰੇ। ਮੈਂ ਤਾਂ ਜਿਹੜੀ ਆਪਣੇ ਦੋਰਾਹੇ ਦੇ ਵਿੱਚ ਹੋਰ ਵੀ ਜਿਹੜੇ ਗੁਰੂ ਘਰ ਨੇ, ਮੰਦਿਰ ਕਮੇਟੀਆਂ ਨੇ ਜਿਹੜੀਆਂ, ਉਹਨਾਂ ਨੂੰ ਵੀ ਅਸੀਂ ਤਾਂ ਇਹੀ ਬੇਨਤੀ ਕਰਦੇ, ਦੇਖੋ ਭਗਵਾਨ ਦਾ ਘਰ ਹੈ, ਠੀਕ ਹੈ, ਉੱਥੇ ਆਪਾਂ ਆਪਣੀ ਸੁੱਖ ਸ਼ਾਂਤੀ ਵਾਸਤੇ ਜਾਂਦੇ ਹਾਂ, ਨਾਲ ਦੇ ਨਾਲ ਆਪਾਂ ਸੇਵਾ ਦਾ ਵੀ ਜਿਹੜਾ ਇੱਕ ਮਾਹੌਲ ਬਣਾਈਏ ਕਿ ਜਿਹੜਾ ਆਮ ਲੋਕਾਂ ਨੂੰ, ਜਿਹੜੇ ਲੋਕ ਬਹੁਤ ਬੇਵਸ ਨੇ, ਕੋਈ ਪੈਸਾ ਨਹੀਂ ਖਰਚ ਸਕਦਾ, ਮਹਿੰਗਾਈ ਬਹੁਤ ਹੈ, ਤਾਂ ਇੱਦਾਂ ਦੇ ਆਪਾਂ ਕੰਮ ਕਰੀਏ ਜਿਹਦੇ ਨਾਲ ਆਮ ਜਿਹੜੀ ਆ ਗਰੀਬ ਜਨਤਾ ਉਹਨੂੰ ਇਸ ਚੀਜ਼ ਦਾ ਫਾਇਦਾ ਹੋਵੇ। ਤੇ ਨਾਲ ਤੁਹਾਨੂੰ ਮੈਂ ਬੇਨਤੀ ਕਰੂੰਗਾ ਬਈ ਸਾਡੇ ਇੱਥੇ ਇਸੇ ਸ਼ਿਵ ਦਿਆਲਾ ਮੰਦਿਰ ਦੇ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬਾਬਾ ਖਾਟੂ ਸ਼ਾਮ ਜੀ ਦਾ ਮੰਦਿਰ ਇੱਕ ਸਾਲ ਦੇ ਵਿੱਚ ਜਿਹੜਾ ਲਗਭਗ ਅੱਸੀ ਪਚਾਸੀ ਪਰਸੈਂਟ ਕੰਮ ਹੋ ਗਿਆ, ਪੰਦਰਾਂ ਪਰਸੈਂਟ ਰਹਿ ਗਿਆ। ਸਾਡੀ ਕੋਸ਼ਿਸ਼ ਹੈ ਸ਼- ਅ, ਸ਼ਿਵਰਾਤਰੀ ਜਿਹੜੀ ਆ ਰਹੀ ਆ ਫਰਵਰੀ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ, ਉਸ ਤੋਂ ਪਹਿਲਾਂ ਬਾਬਾ ਖਾਟੂ ਸ਼ਾਮ ਜੀ ਇੱਥੇ ਬਿਰਾਜਮਾਨ ਹੋਣਗੇ ਔਰ ਤੁਹਾਡੇ ਹੀ ਸਹਿਯੋਗ ਦੇ ਨਾਲ ਇਹ ਇਹ ਜਿਹੜਾ ਮੰਦਿਰ ਦਾ ਢਾਂਚਾ ਤਿਆਰ ਹੋਇਆ ਔਰ ਤੁਹਾਡਾ ਹੀ ਸਹਿਯੋਗ ਅਸੀਂ ਚਾਹੁੰਦੇ ਆ ਵੀ ਆ ਥੋੜਾ ਕੰਮ ਰਹਿ ਗਿਆ, ਉਹਦੇ ਵਾਸਤੇ ਆਪਣਾ ਵੱਧ ਤੋਂ ਵੱਧ ਨਾਲੇ ਸਹਿਯੋਗ ਦਿਓ ਤੇ ਨਾਲੇ ਚੰਗੇ ਕੰਮ ਜਿਹੜੇ ਸਮਾਜ ਸੇਵਾ ਦੇ ਨੇ, ਉਹ ਕੰਮਾਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਆਪਣਾ ਸਹਿਯੋਗ ਦਈਏ। ਤੇ ਇਹ ਸਪੈਸ਼ਲ ਤੌਰ ਤੇ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ, ਪਹਿਲਾਂ ਤੁਸੀਂ ਵੀਡੀਓ ਵਿੱਚ ਦੇਖਿਆ ਹੋਣਾ, ਸਤੀਸ਼ ਜੀ ਨੇ ਜਿਹੜੇ ਚੰਡੀਗੜ੍ਹ ਤੋਂ ਆਏ ਨੇ, ਇੱਕ ਐਨ ਜੀ ਓ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿਸੇ ਦੇ ਸਿਰ ਦੇ ਵਿੱਚ ਪ੍ਰਮਾਤਮਾ ਨਾ ਕਰੇ ਕਦੇ ਕੋਈ ਗੰਭੀਰ ਐਨਰਜੀ ਉਹ ਹੋ ਜਾਂਦੀ ਹੈ ਤੇ ਸੱਟ ਲੱਗਦੀ ਹੈ, ਉਹਦੇ ਵਾਸਤੇ ਜਿਹੜਾ ਤੁਹਾਨੂੰ ਅ, ਬੜੇ ਹਸਪਤਾਲਾਂ ਦੇ ਵਿੱਚ ਲੁਧਿਆਣੇ ਜਾਣ ਦੀ ਲੋੜ ਨਹੀਂ। ਜਿਹੜੇ ਜਿਹੜੇ ਕਿ ਪੰਦਰਾਂ ਪੰਦਰਾਂ ਲੱਖ ਰੁਪਏ ਦੇ ਜਿਹੜੇ ਆਪਰੇਸ਼ਨ ਹੁੰਦੇ ਨੇ, ਉਹ ਫ੍ਰੀ ਆਫ ਕਾਸਟ ਜਿਹੜਾ ਆਯੁਸ਼ਮਾਨ ਕਾਰਡ ਦੇ ਨਾਲ ਉੱਥੇ ਤੁਹਾਡਾ ਕਰਾਉਣਗੇ। ਇਦਾਂ ਦਾ ਪ੍ਰਮਾਤਮਾ ਪਹਿਲੀ ਗੱਲ ਤਾਂ ਨਾ ਕਰਾਵੇ, ਪਰ ਇਹ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ। ਇੱਥੋਂ ਲਾਈਫ ਜਿਹੜੀ ਆ ਫਾਊਂਡੇਸ਼ਨ, ਇਹ ਇੱਥੋਂ ਆਪਾਂ ਨੂੰ ਉਹਨਾਂ ਦਾ ਨੰਬਰ ਮਿਲ ਜਾਣਾ, ਆਪਾਂ ਉਹਨਾਂ ਨਾਲ ਕੰਟੈਕਟ ਕਰ ਲੈਣਾ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ, ਇਸ ਚੀਜ਼ ਦਾ ਫਾਇਦਾ ਲਓ ਤੇ ਮੰਦਿਰ ਦੇ ਵਿੱਚ ਵੀ ਆਪਣਾ ਸਹਿਯੋਗ ਦਿਓ। ਜੈ ਸ਼੍ਰੀ ਸ਼ਾਮ। ਜੈ ਸ਼੍ਰੀ ਸ਼ਾਮ।